ਅੱਜ ਜੇਲ੍ਹ ਤੋਂ ਬਾਹਰ ਆਵੇਗਾ jagdish bhola. ਬਠਿੰਡਾ ਜੇਲ੍ਹ ਤੋਂ ਬਾਹਰ ਆਵੇਗਾ jagdish bhola. ਪਰਸੋਂ jagdish bhola ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਸੀ। ਡਰੱਗ ਕੇਸ ਦੇ ਸਣੇ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ ਜ਼ਮਾਨਤ ਮਿਲੀ ਹੈ। N D P S money laundering case ਦੇ ਵਿੱਚ ਵੀ ਜ਼ਮਾਨਤ ਮਿਲੀ ਹੈ। ਹਾਈ ਕੋਰਟ ਨੇ ਸ਼ਰਤਾਂ ਸਮੇਤ ਇਹ ਜ਼ਮਾਨਤ ਦਿੱਤੀ ਹੈ। ਪੰਜ ਲੱਖ ਰੁਪਏ ਦਾ ਜ਼ਮਾਨਤੀ ਬਾਂਡ ਭਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਹਰ ਮਹੀਨੇ ਪੁਲਿਸ ਸਟੇਸ਼ਨ ਦੇ ਵਿੱਚ ਹਾਜ਼ਰੀ ਦੇਣੀ ਹੋਵੇਗੀ। ਟ੍ਰਾਇਲ ਕੋਰਟ ਦੇ ਵਿੱਚ ਪਾਸਪੋਰਟ ਜਮ੍ਹਾਂ ਕਰਵਾਉਣਾ ਪਵੇਗਾ। ਕਰੀਬ ਗਿਆਰਾਂ ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਹੈ jagdish bhola. ਬਹੁ ਕਰੋੜੀ ਡਰੱਗ ਮਾਮਲੇ ਦਾ ਦੋਸ਼ੀ ਹੈ jagdish bhola. bhola ਤੇ ਐਨਡੀਪੀਐਸ ਦੇ ਦੋ ਕੇਸ ਦਰਜ ਨੇ। ਦੋ ਹਜ਼ਾਰ ਤੇਰਾਂ ਦੇ ਵਿੱਚ bhola ਤੇ ਐਫ ਆਈ ਆਰ ਦਰਜ ਹੋਈਆਂ ਸਨ। ਮਨੀ ਲਾਂਡਰਿੰਗ ਦਾ ਕੇਸ ਦੋ ਹਜ਼ਾਰ ਉੱਨੀ ਦੇ ਵਿੱਚ ਦਰਜ ਹੋਇਆ ਸੀ। ਤਾਂ ਪਿਛਲੇ ਦਿਨੀ ਜ਼ਮਾਨਤ ਮਿਲੀ ਤਾਂ ਉਸ ਦੇ ਬਾਅਦ ਅੱਜ ਜੇਲ੍ਹ ਤੋਂ ਬਾਹਰ ਆ ਰਿਹਾ jagdish bhola. ਬਠਿੰਡਾ ਜੇਲ੍ਹ ਦੇ ਵਿੱਚੋਂ jagdish bhola ਬਾਹਰ ਆਵੇਗਾ। ਦਰਅਸਲ ਪਰਸੋਂ jagdish bhola ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਸੀ। ਡਰੱਗ ਕੇਸ ਸਣੇ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ ਕੋਰਟ ਨੇ ਜ਼ਮਾਨਤ ਦਿੱਤੀ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਸੀਐਮ ਰਿਹਾਇਸ਼ ਦੇ ਵਿੱਚ ਬੈਠਕ ਹੋਵੇਗੀ। ਸਵੇਰੇ ਗਿਆਰਾਂ ਵਜੇ ਮੀਟਿੰਗ ਰੱਖੀ ਗਈ ਹੈ। ਸੂਬੇ ਦੇ ਅਹਿਮ ਮੁੱਦਿਆਂ ਤੇ ਮੰਥਨ ਕੀਤਾ ਜਾਵੇਗਾ। ਕਈ ਅਹਿਮ ਫੈਸਲਿਆਂ ਤੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਮੋਹਰ ਲੱਗ ਸਕਦੀ ਹੈ। ਤਾਂ ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਸੀਐਮ ਰਿਹਾਇਸ਼ ਤੇ ਸਵੇਰੇ ਠੀਕ ਗਿਆਰਾਂ ਵਜੇ ਮੀਟਿੰਗ ਦੀ ਸ਼ੁਰੂਆਤ ਹੋਵੇਗੀ। ਸੂਬੇ ਦੇ ਅਹਿਮ ਮੁੱਦਿਆਂ ਤੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਮੰਥਨ ਕੀਤਾ ਜਾਵੇਗਾ ਤੇ ਕਈ ਅਹਿਮ ਫੈਸਲਿਆਂ ਤੇ ਮੋਹਰ ਲੱਗ ਸਕਦੀ ਹੈ। ਕਿਹੜੇ-ਕਿਹੜੇ ਫੈਸਲੇ ਅੱਜ ਮੀਟਿੰਗ ਦੇ ਵਿੱਚ ਲਏ ਜਾਂਦੇ ਨੇ, ਉਸ ਤੋਂ ਬਾਅਦ ਜਿਵੇਂ ਹੀ ਜਾਣਕਾਰੀ ਸਾਡੇ ਕੋਲ ਪਹੁੰਚੇਗੀ ਤਾਂ ਉਹ ਜਾਣਕਾਰੀ ਵੀ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪਾਣੀ ਵਾਲੇ ਮੁੱਦੇ ਦੀ। ਬੀਬੀਐਮਬੀ ਮਾਮਲੇ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਿਆ। ਛੇ ਮਈ ਦੇ ਫੈਸਲੇ ਨੂੰ ਲੈ ਕੇ ਪੱਖ ਰੱਖਿਆ ਗਿਆ। ਪੰਜਾਬ ਸਰਕਾਰ ਨੇ ਕਿਹਾ ਕਿ ਬੀਬੀਐਮਬੀ ਨੇ ਸਹੀ ਨਹੀਂ ਰੱਖੇ ਮੀਟਿੰਗ ਦੇ ਤੱਥ। ਕੇਂਦਰ ਤੇ ਹਰਿਆਣਾ ਨੇ ਤੱਥਾਂ ਨੂੰ ਲੁਕਾਉਣ ਦਾ ਕੰਮ ਕੀਤਾ, ਜੋ ਪੰਜਾਬ ਸਰਕਾਰ ਨੇ ਕੋਰਟ ਦੇ ਵਿੱਚ ਪੱਖ ਰੱਖਿਆ। ਪੰਜਾਬ ਸਰਕਾਰ ਦੀਆਂ ਦਲੀਲਾਂ ਦਾ ਕੇਂਦਰ ਸਰਕਾਰ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਅੱਜ ਵੀ ਮਾਮਲੇ ਦੀ ਸੁਣਵਾਈ ਹੋਵੇਗੀ। ਪੰਜਾਬ ਸਰਕਾਰ ਨੇ ਛੇ ਮਈ ਵਾਲਾ ਫੈਸਲਾ ਵਾਪਸ ਲੈਣ ਦੇ ਦਰਅਸਲ ਇਹ ਪਟੀਸ਼ਨ ਦਾਖਲ ਕੀਤੀ ਹੋਈ ਹੈ ਤੇ ਇਸ ਦੇ ਪਟੀਸ਼ਨ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਜਦੋਂ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਪੱਖ ਰੱਖਦੇ ਹੋਏ ਕਿਹਾ ਗਿਆ ਕਿ ਬੀਬੀਐਮਬੀ ਨੇ ਮੀਟਿੰਗ ਦੇ ਤੱਥ ਜੋ ਕਿ ਉਹ ਸਹੀ ਨਹੀਂ ਰੱਖੇ, ਕੇਂਦਰ ਤੇ ਹਰਿਆਣਾ ਨੇ ਤੱਥਾਂ ਨੂੰ ਲੁਕਾਉਣ ਦਾ ਕੰਮ ਕੀਤਾ। ਹਾਲਾਂਕਿ ਪੰਜਾਬ ਸਰਕਾਰ ਦੀਆਂ ਦਲੀਲਾਂ ਦਾ ਕੇਂਦਰ ਸਰਕਾਰ ਦੇ ਵੱਲੋਂ ਵਿਰੋਧ ਵੀ ਕੀਤਾ ਗਿਆ।
ਲਿਆ। ਯੂਨੀਅਨ ਆਫ ਇੰਡੀਆ ਨੇ ਉਹਨਾਂ ਦੇ ਸਾਹਮਣੇ ਇਹ ਕਿਹਾ ਕਿ ਬਈ ਦੋ ਮਈ ਦੋ ਹਜ਼ਾਰ ਪੱਚੀ ਨੂੰ ਯੂਨੀਅਨ ਆਫ ਇੰਡੀਆ ਨੇ ਪਾਣੀ ਦੇ ਮਸਲੇ ਦੇ ਉੱਤੇ ਚਾਰ ਹਜ਼ਾਰ ਪੰਜ ਸੌ ਕਿਊਸੈਕਸ ਦੇਣ ਦਾ ਡਿਸੀਜਨ ਲਿਆ ਹੈ ਤੇ ਇਸ ਡਿਸੀਜਨ ਦੇ ਬੇਸ ਦੇ ਉੱਤੇ ਹਰਿਆਣੇ ਨੂੰ ਪਾਣੀ ਦੇਣਾ ਬਣਦਾ ਹੈ। ਜਦੋਂ ਕੋਰਟ ਨੇ ਇਹ ਬਹਿਸ ਸੁਣੀ, ਉਹਨਾਂ ਨੇ ਇੱਕ ਡਾਇਰੈਕਸ਼ਨ ਨੰਬਰ ਤਿੰਨ ਰਿਕਾਰਡ ਕੀਤੀ ਆਪਣੇ ਆਰਡਰ ਦੇ ਵਿੱਚ। ਉਹਨਾਂ ਨੇ ਇਹ ਕਿਹਾ ਕਿ ਵੀ ਪੰਜਾਬ ਗਵਰਨਮੈਂਟ ਡਾਇਰੈਕਸ਼ਨ ਨੰਬਰ ਤਿੰਨ ਦੇ ਵਿੱਚ ਦੋ ਮਈ ਦੋ ਹਜ਼ਾਰ ਪੱਚੀ ਦੇ ਆਰਡਰ ਨੂੰ ਕੰਪਲਾਈ ਵਿਦ ਕਰਨ ਦੇ ਲਈ ਪਾਬੰਦ ਹੈ।
ਅਸੀਂ ਹੁਣ ਇਹ ਇੱਕ ਐਪਲੀਕੇਸ਼ਨ ਪਾਈ ਹੈ, ਜਿਹਦੇ ਵਿੱਚ ਅਸੀਂ ਮੇਨ ਮੁੱਦਾ ਕੀ ਲਿਆ ਹੈ ਕਿ ਬਈ ਅਠਾਈ ਤਰੀਕ ਨੂੰ ਬੀਬੀਐਮਬੀ ਨੇ ਇੱਕ ਮੀਟਿੰਗ ਕੀਤੀ ਪਾਣੀ ਦੇ ਮੁੱਦੇ ਤੇ, ਜਿਹਦੇ ਵਿੱਚ ਕੋਈ ਡਿਸੀਜਨ ਨਹੀਂ ਹੋ ਸਕਿਆ। ਹਰਿਆਣਾ ਨੇ ਕਿਉਂਕਿ ਡਿਸੀਜਨ ਨਾ ਹੋਣ ਤੋਂ ਹਰਿਆਣਾ ਐਗਰੀਵਡ ਸੀ, ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਚੇਅਰਮੈਨ ਬੀਬੀਐਮਬੀ ਨੂੰ ਕਿ ਬਈ ਇਹ ਮੈਟਰ ਜਿਹੜਾ ਯੂਨੀਅਨ ਗਵਰਨਮੈਂਟ ਨੂੰ ਰੈਫਰ ਕੀਤਾ ਜਾਏ under rule seven of the seventy four rules। ਉਨੱਤੀ ਤਰੀਕ ਨੂੰ ਉਹ ਲੈਟਰ ਦੇ ਬੇਸ ਤੇ ਤੇ ਇੱਕ ਡੀਓ ਲੈਟਰ ਜਿਹੜੀ ਸੀਐਮ ਸਾਹਿਬ ਹਰਿਆਣਾ ਨੇ ਸ਼੍ਰੀ ਮਨੋਹਰ ਲਾਲ ਖੱਟਰ ਜੀ, ਜਿਹੜੇ ਕਿ ਯੂਨੀਅਨ ਮਿਨਿਸਟਰ ਨੇ, ਉਹਨਾਂ ਨੂੰ ਲਿਖੀ ਸੀ, ਉਹਦੇ ਬੇਸ ਦੇ ਉੱਤੇ ਉਹ ਮਾਮਲਾ ਯੂਨੀਅਨ ਗਵਰਨਮੈਂਟ ਨੂੰ ਭੇਜ ਦਿੱਤਾ। ਹੁਣ ਅਸੀਂ ਕੋਰਟ ਦੇ ਸਾਹਮਣੇ ਇਹ ਪੱਖ ਰੱਖ ਰਹੇ ਹਾਂ ਕਿ ਵੀ ਉਹ ਮੀਟਿੰਗ ਪਾਵਰ ਡਿਪਾਰਟਮੈਂਟ ਨੇ ਕਦੀ ਅੱਜ ਤੱਕ ਕੀਤੀ ਹੀ ਨਹੀਂ, ਤੇ ਜਿਹੜੀ ਮੀਟਿੰਗ ਦਾ ਰੈਫਰੈਂਸ ਦੇ ਕੇ ਛੇ ਮਈ ਨੂੰ ਇਹ ਆਰਡਰ ਪਾਸ ਹੋਇਆ ਹੈ, ਉਹ union secretary the law and order ਦੇ ਉੱਤੇ ਮੀਟਿੰਗ ਸੀ। ਲੇਕਿਨ ਇਹ ਜਿਹੜਾ ਫੈਕਟ ਹੈ, ਇਹ ਕੋਰਟ ਦੇ ਕੋਲੋਂ ਕੰਸੀਲ ਕੀਤਾ ਗਿਆ। ਕੋਰਟ ਨੂੰ ਇਹ ਵੀ ਨਹੀਂ ਦੱਸਿਆ ਗਿਆ ਕਿ ਵੀ ਉਨੱਤੀ ਤਰੀਕ ਨੂੰ ਉਹ ਮੈਟਰ ਆਲਰੇਡੀ ਰੈਫਰ ਹੋ ਚੁੱਕਾ ਹੈ। ਮੈਟਰ ਹੁਣ ਜਿਹੜਾ ਕੱਲ ਤੇ ਰੱਖਿਆ ਗਿਆ ਹੈ, ਇਹ ਬਹਿਸ ਹਾਲੀ ਕੱਲ ਚੱਲੇਗੀ। ਅਸੀਂ ਹੁਣ ਇਹ ਇੱਕ ਐਪਲੀਕੇਸ਼ਨ ਪਾਈ ਹੈ, ਜਿਹਦੇ ਵਿੱਚ ਅਸੀਂ ਮੇਨ ਮੁੱਦਾ ਕੀ ਲਿਆ ਹੈ ਕਿ ਬਈ ਅਠਾਈ ਤਰੀਕ ਨੂੰ ਬੀਬੀਐਮਬੀ ਨੇ ਇੱਕ ਮੀਟਿੰਗ ਕੀਤੀ ਪਾਣੀ ਦੇ ਮੁੱਦੇ ਤੇ, ਜਿਹਦੇ ਵਿੱਚ ਕੋਈ ਡਿਸੀਜਨ ਨਹੀਂ ਹੋ ਸਕਿਆ। ਹਰਿਆਣਾ ਨੇ ਕਿਉਂਕਿ ਡਿਸੀਜਨ ਨਾ ਹੋਣ ਤੋਂ ਹਰਿਆਣਾ ਐਗਰੀਵਡ ਸੀ, ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਚੇਅਰਮੈਨ ਬੀਬੀਐਮਬੀ ਨੂੰ ਕਿ ਬਈ ਇਹ ਮੈਟਰ ਜਿਹੜਾ ਯੂਨੀਅਨ ਗਵਰਨਮੈਂਟ ਨੂੰ ਰੈਫਰ ਕੀਤਾ ਜਾਏ under rule seven of the seventy four rules। ਉਨੱਤੀ ਤਰੀਕ ਨੂੰ ਉਹ ਲੈਟਰ ਦੇ ਬੇਸ ਤੇ ਤੇ ਇੱਕ ਡੀਓ ਲੈਟਰ ਜਿਹੜੀ ਸੀਐਮ ਸਾਹਿਬ ਹਰਿਆਣਾ ਨੇ ਸ਼੍ਰੀ ਮਨੋਹਰ ਲਾਲ ਖੱਟਰ ਜੀ, ਜਿਹੜੇ ਕਿ ਯੂਨੀਅਨ ਮਿਨਿਸਟਰ ਨੇ, ਉਹਨਾਂ ਨੂੰ ਲਿਖੀ ਸੀ, ਉਹਦੇ ਬੇਸ ਦੇ ਉੱਤੇ ਉਹ ਮਾਮਲਾ ਯੂਨੀਅਨ ਗਵਰਨਮੈਂਟ ਨੂੰ ਭੇਜ ਦਿੱਤਾ। ਹੁਣ ਅਸੀਂ ਕੋਰਟ ਦੇ ਸਾਹਮਣੇ ਇਹ ਪੱਖ ਰੱਖ ਰਹੇ ਹਾਂ ਕਿ ਵੀ ਉਹ ਮੀਟਿੰਗ ਪਾਵਰ ਡਿਪਾਰਟਮੈਂਟ ਨੇ ਕਦੀ ਅੱਜ ਤੱਕ ਕੀਤੀ ਹੀ ਨਹੀਂ।
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਨੰਗਲ ਡੈਮ ਤੇ ਸੀਆਈਐਸਐਫ ਜਵਾਨਾਂ ਦੀ ਤਾਇਨਾਤੀ ਨੂੰ ਮਿਲੀ ਪ੍ਰਵਾਨਗੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਭਾਜਪਾ ਦੇ ਲੀਡਰਾਂ ਨੂੰ ਸਵਾਲ ਕੀਤਾ ਤੇ ਕਲੀਅਰ ਕੀਤਾ ਹੈ ਕਿ ਪੰਜਾਬ ਜਵਾਨਾਂ ਦੀ ਤਾਇਨਾਤੀ ਦਾ ਖਰਚਾ ਨਹੀਂ ਦੇਵੇਗਾ।
ਹਿੱਸਾ ਲੈ ਰਹੇ ਨੇ, ਸਿਚੁਏਸ਼ਨ ਦੇਖ ਰਹੇ ਨੇ ਕਿਸ ਤਰੀਕੇ।
ਪਾਣੀ ਦੀ ਪਹਿਰੇਦਾਰੀ ਨੂੰ ਲੈ ਕੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਸਿਆਸਤ ਗਰਮਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਨੰਗਲ ਡੈਮ ਤੇ ਸੀਆਈਐਸਐਫ ਦੀ ਤੈਨਾਤੀ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਤੇ ਇਲਜ਼ਾਮ ਲਾਏ ਕਿ ਕੀ ਪਾਣੀ ਦੀ ਚੋਰੀ ਕਰਨ ਲਈ ਇਸ ਤੈਨਾਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਸੀਐਮ ਨੇ ਇਹ ਵੀ ਸਪਸ਼ਟ ਕੀਤਾ ਕਿ ਪੰਜਾਬ ਨਾ ਤਾਂ ਪਾਣੀ ਦੇਵੇਗਾ ਤੇ ਨਾ ਹੀ ਇਹਨਾਂ ਜਵਾਨਾਂ ਦੀ ਤੈਨਾਤੀ ਦਾ ਬੀਬੀਐਮਬੀ ਨੂੰ ਕੋਈ ਖਰਚਾ, ਕਿਉਂਕਿ ਪੰਜਾਬ ਪੁਲਿਸ ਫ੍ਰੀ 'ਚ ਰਾਖੀ ਕਰ ਰਹੀ ਹੈ। ਉਹਨਾਂ ਪੰਜਾਬ 'ਚ ਭਾਜਪਾ ਲੀਡਰਾਂ ਨੂੰ ਵੀ ਸਵਾਲ ਪੁੱਛੇ ਕਿ ਉਹ ਦੱਸਣ ਕਿ ਜਵਾਨਾਂ ਦੀ ਇਸ ਤੈਨਾਤੀ ਦੀ ਚਿੱਠੀ ਕਿਸ ਦੀ ਸਹਿਮਤੀ ਨਾਲ ਜਾਰੀ ਹੋਈ। ਉਧਰ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪਲਟਵਾਰ ਕੀਤਾ।
ਇਹ ਸੀਆਈਐਸਐਫ ਕਿਉਂ ਲਾਈ ਹੈ? ਇਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ, ਨਾ ਹੀ ਸੀਐਸਐਫ ਫੱਟਾ ਖੋਲ੍ਹਣ ਜਾਣਦੀ ਹੈ ਵੀ ਸੀਆਈਐਸਐਫ ਵਾਲੇ ਫੱਟਾ ਖੋਲ ਦੇਣਗੇ ਉੱਥੇ। ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਹੈ। ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ?
ਇਹ ਸਮਝ ਹੋਣੀ ਚਾਹੀਦੀ ਆ ਵੀ ਸੀਆਈਐਸਐਫ ਆ ਜਿਹੜੀ, ਉਹਦੀ ਸਿਕਿਉਰਿਟੀ ਦੇਖਣ ਦੇ ਲਈ ਆ। ਪਾਣੀਆਂ ਦਾ ਫੈਸਲਾ ਸੀਆਈਐਸਐਫ ਨੇ ਨਹੀਂ ਕਰਨਾ। ਇਹੋ ਜਿਹੀਆਂ ਜਿਹੜੀਆਂ ਵੀ ਬਹੁਤ ਜ਼ਰੂਰੀ ਜਿਹੜੀਆਂ ਜਗ੍ਹਾ ਨੇ, ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਸੈਂਟਰਲ ਫੋਰਸਿਸ ਜਾਂਦੀਆਂ ਏ। ਤੇ ਇਸ ਦਾ ਗੱਲ ਤੁਸੀਂ ਕਿੱਧਰ ਨੂੰ ਜੋੜਨੀ ਆ, ਨਾ ਕਿੱਧਰ ਨੂੰ ਜੋੜਨੀ ਆ, ਨਾ ਸਿਰ ਹੁੰਦਾ ਨਾ ਪੈਰ ਹੁੰਦਾ।
ਭਾਜਪਾ ਲੀਡਰਾਂ ਨੂੰ ਕਟਹਿਰੇ 'ਚ ਖੜਾ ਕਰਨ ਦੇ ਨਾਲ ਉਹਨਾਂ ਪਾਣੀਆਂ ਦੇ ਮੁੱਦੇ ਤੇ ਹਰਿਆਣਾ ਨੂੰ ਘੇਰਾ ਪਾਇਆ ਤੇ ਸਪਸ਼ਟ ਕੀਤਾ ਕਿ ਹਰਿਆਣਾ ਨੂੰ ਕੋਟੇ ਦਾ ਪਾਣੀ ਤਾਂ ਮਿਲੇਗਾ, ਪਰ ਉਹ ਧੱਕੇ ਨਾਲ ਵਾਧੂ ਪਾਣੀ ਨਹੀਂ ਲੈ ਸਕਦੇ। ਉਧਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਮੁੱਖ ਮੰਤਰੀ ਮਾਨ ਨੂੰ ਗੁਰੂਆਂ ਦੇ ਉਪਦੇਸ਼ਾਂ ਦਾ ਪਾਲਣ ਕਰਨ ਦਾ ਸੁਨੇਹਾ ਦਿੱਤਾ।
ਨੰਗਲ ਡੈਮ ਤੇ ਜਾ ਕੇ ਅਸੀਂ ਕਿਹਾ ਵੀ ਇੱਥੋਂ ਪਾਣੀ ਨਹੀਂ ਲੈ ਸਕਦੇ ਤੁਸੀਂ ਇਦਾਂ ਧੱਕੇ ਨਾਲ, ਤੁਹਾਡਾ ਜਿਹੜਾ ਕੋਟਾ ਸੀਗਾ ਅਸੀਂ ਦੇ ਚੁੱਕੇ ਹਾਂ ਆਲਰੇਡੀ। ਬਹੁਤ ਰਿਮਾਈਂਡਰ ਵੀ ਤੁਹਾਨੂੰ ਭੇਜੇ ਸੀਗੇ, ਤੁਸੀਂ ਸੰਯਮ ਨਾਲ ਪਾਣੀ ਵਰਤੋ, ਛੇ ਮਹੀਨਿਆਂ ਤੋਂ ਤੁਹਾਨੂੰ ਦੱਸੀ ਜਾਂਦੇ, ਪਰ ਸ਼ਾਇਦ ਪੁਰਾਣੀਆਂ ਆਦਤਾਂ ਕਰਕੇ ਉਹਨਾਂ ਨੂੰ ਨਹੀਂ ਗੌਰ ਕੀਤੀ। ਲਾਪਰਵਾਹੀ ਹੈ ਹਰਿਆਣਾ ਗਵਰਨਮੈਂਟ ਦੀ।
मुझे लग रहा है कि भगवंत मान साहब अहंकार में है किसी में, जो गुरुओं की शिक्षा को भी फॉलो नहीं कर रहे हैं। और मैं ये कहना चाहूँगा कि इस प्रकार की राजनीति से उनको छुटकारा पाना चाहिए, समाज हित में काम करने चाहिए।
ਜ਼ਿਕਰਯੋਗ ਹੈ ਕਿ ਕੇਂਦਰੀ ਗ੍ਰਹਿ ਮੰਤਰਾਲੇ ਨੇ ਨੰਗਲ ਡੈਮ ਤੇ ਦੋ ਸੌ ਛਿਆਨਵੇਂ ਸੀਆਈਐਸਐਫ ਜਵਾਨਾਂ ਦੀ ਤੈਨਾਤੀ ਕਰਨ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਨੂੰ ਲੈ ਕੇ ਪੰਜਾਬ ਦਾ ਸਿਆਸੀ ਮਾਹੌਲ ਗਰਮਾ ਗਿਆ ਹੈ ਤੇ ਮੁੱਖ ਮੰਤਰੀ ਮਾਨ ਲਗਾਤਾਰ ਭਾਜਪਾ ਨੂੰ ਘੇਰ ਰਹੇ ਨੇ। ਸੰਗਰੂਰ ਤੋਂ ਚਰਨਜੀਤ ਕੌਸ਼ਲ, news eighteen Punjab.
ਤਾਂ ਉਧਰ ਨੰਗਲ ਡੈਮ ਤੇ ਸੀਆਈਐਸਐਫ ਦੀ ਤੈਨਾਤੀ ਦੇ ਲਈ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਬੀਬੀਐਮਬੀ ਦੇ ਵੱਲੋਂ ਜਵਾਨਾਂ ਦੇ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਬੀਬੀਐਮਬੀ ਦੀਆਂ ਕਲੋਨੀਆਂ ਦੇ ਫਲੈਟ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਕਈ ਫਲੈਟ ਖਾਲੀ ਕਰਨ ਦੇ ਹੁਕਮ ਦਿੱਤੇ ਨੇ। ਫਲੈਟ ਖਾਲੀ ਕਰਨ ਵਾਲਿਆਂ ਨੂੰ ਹੋਰ ਥਾਂ ਤੇ ਸ਼ਿਫਟ ਕੀਤਾ ਜਾ ਰਿਹਾ ਹੈ। ਫਲੈਟ ਖਾਲੀ ਕਰਨ ਵਾਲੇ ਮੁਲਾਜ਼ਮਾਂ ਦੇ ਵੱਲੋਂ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ। H block, double C block, double G block, double H block ਤੇ ਮਾਰਕੀਟ ਬਲਾਕ ਦੇ ਕੁਝ ਮਕਾਨ ਹਨ ਜਿਨ੍ਹਾਂ ਨੂੰ ਖਾਲੀ ਕਰਵਾ ਕੇ ਸੀਆਈਐਸਐਫ ਦੇ ਮੁਲਾਜ਼ਮਾਂ ਨੂੰ ਦਰਅਸਲ ਦਿੱਤੇ ਜਾ ਰਹੇ ਨੇ। ਤਾਂ ਨੰਗਲ ਡੈਮ ਤੇ ਸੀਆਈਐਸਐਫ ਦੀ ਤੈਨਾਤੀ ਦੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਬੀਬੀਐਮਬੀ ਦੇ ਵੱਲੋਂ ਜਵਾਨਾਂ ਦੇ ਰਿਹਾਇਸ਼ਾਂ ਦਾ ਜੋ ਕਿ ਹੁਣ ਪ੍ਰਬੰਧ ਕੀਤਾ ਜਾ ਰਿਹਾ ਹੈ। ਬੀਬੀਐਮਬੀ ਦੀਆਂ ਕਲੋਨੀਆਂ ਦੇ ਫਲੈਟ ਇਸ ਨੂੰ ਲੈ ਕੇ ਖਾਲੀ ਕਰਨ ਦੇ ਜੋ ਕਿ ਹੁਕਮ ਦਿੱਤੇ ਗਏ ਨੇ।
ਲੋਕਾਂ ਨੇ ਆਪਣੇ ਪਹਿਲੇ ਘਰਾਂ ਦੇ ਵਿੱਚ ਲੱਖ ਲੱਖ, ਡੇਢ ਡੇਢ ਲੱਖ ਰੁਪਏ ਆਪਣਾ ਲਾਇਆ ਹੋਇਆ, ਆਪਣੇ ਰੈ- ਬਾਥਰੂਮ ਰੈਨੋਵੇਟ ਕੀਤੇ ਹੋਏ, ਆਪਣੀ ਰਸੋਈਆਂ ਰੈਨੋਵੇਟ ਕੀਤੀਆਂ, ਮਕਾਨਾਂ ਨੂੰ ਠੀਕ ਕੰਡੀਸ਼ਨ 'ਚ ਲੈ ਕੇ ਆਏ। ਅੱਜ ਇਸ ਹਾਲਤ 'ਚ ਉਹ ਅਗਰ ਡਿਸਪਲੇਸ ਹੁੰਦੇ ਹੈਗੇ ਆ ਤਾਂ ਨਵੀਂ ਜ- ਜਗ੍ਹਾ 'ਤੇ ਜਾ ਕੇ ਵੀ ਉਹਨਾਂ ਨੂੰ ਇਹੀ ਕੰਮ ਕਰਨਾ ਪੈਣਾ। ਬਹੁਤ ਮਾੜੀ ਹਾਲਤ ਹੈਗੀ ਹੈ ਕਿ ਵੀ ਇਹ ਚੀਜ਼ ਜਿਹੜੀ ਹੋਈ ਹੈ, ਸੀ ਐਫ ਦੀ ਜਿਹੜੀ ਐਂਟਰੀ ਹੋਈ ਹੈ, ਇਹਨੂੰ ਅਸੀਂ ਬਹੁਤ ਅਨਫੋਰਚੂਨੇਟ ਮੰਨਦੇ ਹਾਂ, ਕਿਉਂਕਿ ਜਿਹੜੇ ਕੰਮ ਚੱਲ ਰਿਹਾ ਸੀ, ਹਿਮਾਚਲ ਦਾ ਪੁਲਿਸ ਚੱਲ ਚਲਾ ਰਹੀ ਸੀ ਜਾਂ ਪੰਜਾਬ ਦੀ ਪੁਲਿਸ ਚਲਾ ਰਹੀ ਸੀ, ਬੜਾ ਅੱਛਾ ਚਲਾ ਰਹੀ ਸੀ। ਪਰ ਅੱਜ ਤੁਸੀਂ ਦੇਖੋ ਕਿ ਦੋ ਲੱਖ ਅਠਾਨਵੇਂ ਹਜ਼ਾਰ ਇੱਕ ਬੰਦੇ ਦਾ ਪੈਣਾ ਔਰ ਅੱਠ ਕਰੋੜ ਅਠਵੰਜਾ ਲੱਖ ਰੁਪਏ ਜਿਹੜਾ ਹੈਗਾ ਉਹ ਸੈਂਕਸ਼ਨ ਹੋਇਆ ਇਹਨਾਂ ਵਾਸਤੇ, ਦੋ ਸੌ ਛਿਆਨਵੇਂ ਪੋਸਟਾਂ ਵਾਸਤੇ। ਔਰ ਤੁਸੀਂ ਇਹੀ ਨਹੀਂ ਹੈ, ਇਹਦਾ ਖਰਚਾ ਇੰਨਾ ਜ਼ਿਆਦਾ ਹੈਗਾ ਕਿ ਉਹਨੇ ਕੰਡੀਸ਼ਨਾਂ ਲਾਤੀਆਂ ਕਿ ਸਾਨੂੰ ਟਰਾਂਸਪੋਰਟੇਸ਼ਨ ਦਿੱਤੀ ਜਾਵੇ, ਸਾਨੂੰ ਜਿਹੜੇ ਸਿਕਿਉਰਿਟੀ ਦੇ ਇਕਵਿਪਮੈਂਟ ਉਹ ਵੀ ਸਾਨੂੰ ਪ੍ਰੋਵਾਈਡ ਕੀਤੇ ਜਾਣ, ਸਾਡੇ ਬੈਚਲਰ ਜਿਹੜੇ ਬੰਦੇ ਆ ਉਹਨਾਂ ਵਾਸਤੇ ਅਲੱਗ ਅਕੋਮੋਡੇਸ਼ਨ ਦਿੱਤੀ ਜਾਵੇ ਤੇ ਫੈਮਿਲੀ ਵਾਸਤੇ ਅਲੱਗ ਦਿੱਤੀ ਜਾਵੇ। ਔਰ ਉਹਨਾਂ ਨੇ ਇੰਨੀਆਂ ਕੰਡੀਸ਼ਨ ਲਈ ਉਹ 'ਤੇ ਆਉਣਗੇ ਔਰ ਉਹਨਾਂ ਦਾ ਖਰਚਾ ਦੋ ਅਠਾਨਵੇਂ ਤੱਕ ਨਹੀਂ ਰਹਿੰਦਾ ਹੈਗਾ, ਉਹ ਪੰਜ ਪੰਜ ਦਸ ਦਸ ਲੱਖ 'ਤੇ ਪਹੁੰਚਣਾ ਹੈਗਾ। ਇਹ ਬੜੀ ਮਾੜੀ ਸਥਿਤੀ ਹੈ। ਅਸੀਂ ਤਾਂ ਕਹਿੰਦੇ ਜਿਸ ਤਰ੍ਹਾਂ ਪਹਿਲੇ ਪੰਜਾਬ ਔਰ ਹਿਮਾਚਲ ਵਾਲੇ ਕਰਦੇ ਸੀਗੇ, ਸਿਕਿਉਰਿਟੀ ਦਿੰਦੇ ਸੀ, ਉਸ ਤਰ੍ਹਾਂ ਸਿਕਿਉਰਿਟੀ ਪਹਿਲੇ ਇੰਟੈਕਟ ਰਹਿਣੀ ਚਾਹੀਦੀ ਹੈਗੀ ਹੈ। ਸੀ ਐਸ ਨੂੰ ਅਸੀਂ ਕਹਿੰਦੇ ਕਿ ਨਾ ਆਵੇ ਤਾਂ ਜ਼ਿਆਦਾ ਬਿਹਤਰ ਹੈ, ਸਾਡਾ ਸ਼ਹਿਰ ਵੀ ਬਚਦਾ ਹੈ, ਸਾਡੇ ਮਕਾਨ ਵੀ ਬਚਦੇ ਹੈਗੇ ਹੈ। ਔਰ ਅਸੀਂ ਇਹ ਗੱਲ ਕਹਿੰਦੇ ਕਿ ਜਿਹੜੇ ਮਕਾਨ ਖਾਲੀ ਪਏ ਹੈ, ਇਹ ਹੋਰਾਂ ਨੂੰ ਕਿਸੇ ਨੂੰ ਅਲਾਟ ਕਰ ਦਿਓ।
ਇੱਥੇ ਜਿੱਦਾਂ ਕੁਆਟਰਾਂ ਦੀ ਪ੍ਰੋਬਲਮ ਹੈਗੀ ਸਾਡੀ, ਕਾਫੀ ਖਰਾਬ ਪਏ ਵੇ ਤੇ ਉਹਨਾਂ ਨੂੰ ਰੈਨੋਵੇਟ ਕਰਨਾ ਸੀਗਾ ਹਲੇ। ਉਹਨਾਂ ਕਰਕੇ ਜਿਹੜਾ ਹੈਗਾ ਗਾ ਈਵਨ ਕਿ ਸਾਡੇ ਕੱਲ੍ਹ ਸਵੇਰੇ ਜਿਹੜੇ ਆਰਡਰ ਕੀਤੇ ਆ, ਉਹਦੇ ਬਾਅਦ ਸ਼ਾਮ ਤੱਕ ਉਹਨਾਂ ਨੇ ਜਿਹੜੀ ਹੈਗੀ ਆ ਇਨਫੋਰਸਮੈਂਟ ਡਿਪਾਰਟਮੈਂਟ ਨੇ ਜਿਹੜੇ ਹੈ ਸਾਡੇ ਜਿਹੜੇ ਕਈ ਮੁਲਾਜ਼ਮਾਂ ਨੂੰ ਖਾਲੀ ਕਰਨ ਨੂੰ ਵੀ ਕੁਆਟਰ ਕਹਿ ਤਾ, ਜਦੋਂ ਕਿ ਉਹ ਕਈ ਸਾਲਾਂ ਤੋਂ ਉੱਥੇ ਰਹਿੰਦੇ ਆ ਔਰ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਸੇਵਾਵਾਂ ਹਲੇ ਜਿਹੜੀਆਂ ਕੰਟੀਨਿਊ ਹੈਗੀਆਂ। ਉਹਨਾਂ ਕਰਕੇ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਮੁਲਾਜ਼ਮਾਂ 'ਚ ਵੀ ਜਿਹੜਾ ਹੈਗਾ ਗਾ ਭੰਬਲ ਭੂਸਾ ਹੀ ਪੈ ਗਿਆ ਵਾ ਵੀ ਅਸੀਂ ਜਾਈਏ ਕਿੱਧਰ ਨੂੰ। ਘੱਟੋ ਘੱਟ ਵੀ ਜਿਹੜੇ ਸਾਡੇ ਪੰਜਾਹ ਸੌ ਕੁਆਟਰ ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਨੂੰ ਇਮੀਡੀਏਟਲੀ ਉੱਥੇ ਤੋਂ ਉਠਾਉਣ ਨੂੰ ਕਹਿ ਤਾ ਗਾ ਪੰਜ ਛੇ ਦਿਨਾਂ 'ਚ।
ਜਿਹੜੇ ਸਾਰਾ ਸੀ ਐਸ ਐਫ ਨੂੰ ਲਗਾਉਣ ਦਾ ਮਸਲਾ ਇਹੀ ਹੋ ਗਿਆ ਕਿ ਜਿਹੜੇ ਡੈਮ 'ਤੇ ਧਰਨਾ ਪ੍ਰਦਰਸ਼ਨ ਸੀਗਾ।
ਬਿਲਕੁਲ ਬਿਲਕੁਲ ਇਹ ਹੋਇਆਗਾ ਔਰ ਅਸੀਂ ਇਸ ਗੱਲ ਦੀ ਪਹਿਲਾਂ ਹੀ ਮੰਗ ਕਰਦੇ ਰਹੇ ਕਿ ਇਸ ਮਸਲੇ ਨੂੰ ਬੈਠ ਕੇ ਸੁਲਝਾਉਣਾ ਚਾਹੀਦਾ ਸੀਗਾ। ਇਸ ਮਸਲੇ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਉਲਝਾਇਆ ਗਿਆ ਜਿਹਦਾ ਜਿਹੜਾ ਇਹ ਇਫੈਕਟ ਹੋ ਰਿਹਾ ਹੈਗਾ ਜਿਹੜਾ ਇਹਦੇ ਪਰ ਜਿਹੜਾ ਹੈਗਾ ਸੀ। ਬਿਲਕੁਲ ਅਸੀਂ ਪਹਿਲਾਂ ਵੀ ਕਹਿੰਦੇ ਸੀਗੇ ਵੀ ਸਾਡੀਆਂ ਫੋਰਸਾਂ ਪਹਿਲਾਂ ਜਿਹੜੀਆਂ ਹੈਗੀਆਂ ਦੀਆਂ ਠੀਕ ਸੀਗੀਆਂ, ਆਪਣੇ ਕੰਮ ਕਰਨ ਦੇ ਵਿੱਚ ਸਫੀਸ਼ੀਐਂਟ ਸੀਗੀਆਂ, ਪਰ ਇਹ ਐਪੀਸੋਡ ਕਰਕੇ ਗਾ ਇਹ ਜਿਹੜਾ ਹੈਗਾ ਸਰਕਾਰ ਨੇ ਜਲਦੀ ਐਕਸ਼ਨ ਲੈ ਲਿਆ। ਉਹ ਜਿਹੜਾ ਉਹਦਾ ਪ੍ਰਭਾਵ ਜਿਹੜਾ ਹੈਗਾ ਸਾਡੇ ਇੱਥੇ ਰਹਿੰਦੇ ਮੁਲਾਜ਼ਮਾਂ ਪਰ ਵੀ ਪੈ ਰਿਹਾ।